ਮੁਰਦਾਬਾਦ ਹਜੂਰਾਂ ਦਾ ਜੜਾ ਕੰਨੜੀ ਆਵਾਜ਼ ਪੀ ਪਾਰਟੀ ਮੁਰਦਾਬਾਦ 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 ਹਜੂਰਾਂ ਦਾ ਜੜਾ ਕੰਨੜੀ ਆਵਾਜ਼ ਪੀ ਪਾਰਟੀ ਮੁਰਦਾਬਾਦ ਮੁਰਦਾਬਾਦ ਮੁਰਦਾ ਪਰਦਾਫਾ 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 ਸਰਦਾਰ ਸਤੋ ਸਿਵਲ ਪ੍ਰਸ਼ਾਸਨ ਪਰਦਾਫਾ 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 ਜਿੰਦੂ ਮਿੱਤੂ ਜੀ ਮੇਰੇ ਪੰਜਾਬ ਜੋਧੇ ਬੰਦੇ ਜਿੰਦਾਬਾਦ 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 ਲੜਦੇ ਲੋਕ ਜਿੰਦਾਬਾਦ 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 ਮਿੱਦੂਆਂ ਦਾ ਗੇੜਾ ਕਰਨਾ ਬੰਦ ਕਰੋ ਬੰਦ ਕਰੋ ਬੰਦ ਕਰੋ ਗ੍ਰਿਫਤਾਰ ਕੀਤੇ ਅਗਵਾ ਨੂੰ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਗ੍ਰਿਫਤਾਰ ਕੀਤੇ ਅਗਵਾ ਨੂੰ ਰਿਹਾ ਕਰੋ ਰਿਹਾ ਕਰੋ ਆਵਾਗਤ ਕਰਦਾ ਜੀ ਇਹ ਸਾਰਾ ਮਸਲਾ ਹੈਗਾ ਜੀ ਇਹ ਪਿਛਲੇ 20-25 ਸਾਲ ਤੋਂ ਮੇਰੇ ਪਿੰਡ ਦੀ ਇਹ ਪੰਚਾਇਤੀ ਜ਼ਮੀਨ ਤੇ ਧਰਮਸ਼ਾਲਾ ਤੇ ਨਜਾਇਜ਼ ਕਬਜ਼ਾ ਤੇ ਇਹ ਕਬਜ਼ਾ ਜਿਹੜਾ ਪਿਛਲੀ ਪੰਚਾਇਤ ਦੁਆਰਾ ਹੀ ਇਹ ਕੇਸ ਚਲਦਾ ਆ ਰਿਹਾ ਤੇ ਅੱਜ 2.5 ਸਾਲ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਣ ਕਰਕੇ ਸਰਕਾਰ ਭਵਨ ਸਨਮਾਨ ਜੀ ਦੇ ਦੇਸ਼ਾਨ ਨਿਰਦੇਸ਼ਾਂ ਦੇ ਅਨੁਸਾਰ ਜੋ ਪੰਚਾਇਤ ਦੀਆਂ ਜ਼ਮੀਨਾਂ ਪੰਚਾਇਤੀ ਜਗ੍ਹਾ ਖਾਲੀ ਕਰਵਾਈ ਆਏ ਉਹਦੇ ਉੱਤੇ ਜਿਲ੍ਹੇ ਦੇ ਤੇ ਕਾਰਵਾਈ ਹੋਈ ਹੈ ਤੇ ਬਹੁਤ ਹੀ ਦੇਰ ਬਾਅਦ 2.5 ਸਾਲ ਬਾਅਦ ਦਾ ਕੇਸ ਤੋਂ ਬਾਅਦ 25 ਸਾਲ ਬਾਅਦ ਪਿੰਡ ਦੇ ਲੋਕਾਂ ਨੂੰ ਇਨਸਾਫ ਮਿਲਿਆ ਹੈ ਤੇ ਇਹ ਜਗਾ ਖਾਲੀ ਹੋਈ ਹੈ ਇਹ ਜਗਾ ਜੋ ਮੇਰੇ ਖਿਆਲ ਅੱਜ ਦੀ ਕੀਮਤ ਚ 2 ਤੋਂ 2.5 ਕਰੋੜ ਰੁਪਏ ਦੀ ਜਗਾ ਇਸ ਵਿੱਚ ਅਫਾ ਪਿੰਡ ਨੂੰ ਕੋਈ ਵਧੀਆ ਚੀਜ਼ ਬਣਾ ਕੇ ਪੇਸ਼ ਕਰਾਂਗੇ ਕੋਈ ਗਰਾਊਂਡ ਜਾਂ ਪਾਰਕ ਦੇਵਾਂਗੇ ਪਿੰਡ ਨੂੰ ਜੋ ਕਿ ਸਾਇ ਮੇਰੇ ਪਿੰਡ ਵਿੱਚ ਕੋਈ ਨਾ ਹੀ ਤੇ ਕੋਈ ਗਰਾਊਂਡ ਹੈ ਨਾਨਕ ਪਾਰਕ ਹੈ ਜਿਹਦੇ ਨਾਲ ਬੱਚਿਆਂ ਦੀ ਮਾਨਸਿਕ ਸਿਹਤ ਤੇ ਬਹੁਤ ਫਰਕ ਪੈ ਰਿਹਾ ਹੈ। ਸਰਕਾਰ ਕਹਿ ਰਹੀ ਹੈ ਕਿ ਹਰ ਪਿੰਡ ਵਿੱਚ ਬੱਚਿਆਂ ਵਾਸਤੇ ਗਰਾਊਂਡ ਤੇ ਪਾਰਕ ਹੋਣਾ ਚਾਹੀਦਾ ਹੈ ਜਿਸ ਲਈ ਨੌਜਵਾਨ ਨਸ਼ਾ ਛੱਡ ਕੇ ਅਤੇ ਖੇਡਾਂ ਦੇ ਪ੍ਰਤੀ ਜਾਗਰੂਤ ਹੋਣ ਤੇ ਨਸ਼ੇ ਦੀ ਦਲਦਲ ਤੋਂ ਬਾਹਰ ਆਣ। ਜੋ ਕਿ ਵਿਰੋਧੀਆਂ ਨੇ ਦੋਸ਼ ਲਾਇਆ ਹੈ ਕਿ ਇਹ 30 ਬੰਦਿਆਂ ਦਾ ਇਸ ਜ਼ਮੀਨ ਤੇ 30 ਬੰਦਿਆਂ ਦਾ ਕਬਜ਼ਾ 30 ਬੰਦਿਆਂ ਦਾ ਤੇ 30 ਬੰਦੇ ਪੇਸ਼ ਕਿਉਂ ਨਹੀਂ ਹੋਏ? 30 ਬੰਦੇ ਮੀਡੀਆ ਸਾਹਮਣੇ ਕਿਉਂ ਨਹੀਂ ਆਏ? ਬਾਰ ਕੋ ਬੰਦੇ ਲਿਆ ਕੇ ਪੁਤਲ ਸਰਕਾਰ ਦਾ ਪੁਤਲਾ ਫੂਕਣਾ ਤੇ ਆ ਕੇ ਤੇ ਉੱਥੇ ਪ੍ਰਦਰਸ਼ਨ ਕਰਨਾ ਕਿ ਇੱਥੇ ਘਰ ਟਾਏ ਗਏ ਉੱਤੇ ਨਾ ਹੀ ਤਾਂ ਕੋਈ ਘਰ ਸੀਗਾ ਨਾ ਮੈਂ মিডিਆ ਦੇ ਮਾਧਿਮ ਰਾਹੀਂ ਦੱਸਣਾ ਚਾਹਾਂਗਾ ਕਿ ਉੱਥੇ ਸਿਰਫ ਝੁੱਗੀਆਂ ਝੌਪੜੀਆਂ ਸੀਗੀਆਂ ਐਜ਼ ਅ ਕਬਜ਼ਾ ਜਿਹਦੇ ਵਿੱਚ ਨਾ ਕੋਈ ਕਿਸੇ ਦਾ ਸਮਾਨ ਸੀਗਾ ਨਾ ਕੁਝ ਸੀਗਾ ਤੇ ਜੋ ਵੀ ਕਾਰਵਾਈ ਹੋਈ ਹੈ ਇਹ ਪ੍ਰਸ਼ਾਸਨ ਦੁਆਰਾ ਤੇ ਸਰਕਾਰ ਦੁਆਰਾ ਕੀਤੀ ਗਈ ਹੈ ਜਦ ਕਿ ਮੌਜੂਦਾ ਸਰਪੰਚ ਸਾਹਿਬ ਦੇ ਵਿੱਚ ਕੋਈ ਰੋਲ ਹੀ ਨਹੀਂ ਹੈ ਇਹ ਕੇਸ 2022 ਤੋਂ ਚੱਲਦਾ ਤਾਂ ਇਹ ਪੁਰਾਣੀ ਪੁਰਾਣੀ ਸਰਕਾਰ ਤੇ ਪੁਰਾਣੀ ਪੰਚਾਇਤ ਦੇ ਟਾਈਮ ਦਾ ਕੇਸ ਹੈ ਇਹਦੀ ਕਾਰਵਾਈ ਇਹਦੇ ਤੇ ਮੇਰੀ ਮੌਜੂਦਗੀ ਚ ਹੋਈ ਹੈ ਮੇਰੀ ਤਰਮ ਚ ਹੋਈ ਹੈ ਇਸ ਕਰਕੇ ਲੋਕ ਕਹਿ ਸੋਚ ਰਹੇ ਹਨ ਕਿ ਸਰਪੰਚ ਨੇ ਕਰਵਾਇਆ ਤਾਂ ਮੈਂ ਆਪਜੀ ਦਾ ਚੈਨਲ ਥਾ ਨਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਨਾ ਕਿ ਇਹ ਤੇ ਸ਼ੱਕ ਤੋਂ ਬਾਹਰ ਨਿਕਲਿਆ ਜਾਵੇ ਇਹ ਨਵੇਂ ਸਰਪੰਚ ਨੇ ਇਸ ਵਿੱਚ ਕੁਝ ਨਹੀਂ ਕਰਵਾਇਆ ਪਰ ਇਹ ਕੀਤੀ ਗਈ ਹੈ ਜੋ ਕਿ ਅਜ ਉਸ ਦੇ ਅਧੀਨ ਹੀ ਇਸ ਦੀ ਕਾਰਵਾਈ ਹੋਈ ਹੈ ਇਹ ਸਾਰੇ ਨਜਾਇਜ਼ ਕਰਕੇ ਸਰਕਾਰ ਦੁਆਰਾ ਚੱਕੇ ਗਏ ਹਨ ਜੇ ਇਹਨਾਂ ਕੋਲ ਕੋਈ ਵੀ ਕਬਜ਼ਾਕਾਰਾਂ ਕੋ ਕੋਈ ਵੀ ਪ੍ਰੂਫ ਹੈ ਇਸ ਜਗ੍ਹਾ ਦਾ ਤਾਂ ਉਹ ਕੋਰਟ ਵਿੱਚ ਚਲੇ ਜਾਣ ਤੇ ਕੋਈ ਵੀ ਪਿੰਡ ਵਾਸੀ ਮੇਰੇ ਤੇ ਕੋਈ ਰੋਸ਼ਨਾ ਕਰੇ ਮੈਂ ਪਿੰਡ ਦੇ ਨਾਲ ਆ ਪਿਆ ਦੇ ਪਿੰਡ ਪਟੀਆਂ ਪਿੰਡ ਨੂੰ ਦੂਰ ਜੁਣੀ ਮੈਂਬਰ ਪਿੰਡ ਨੂੰ ਦੂਰ ਜੁਣੀ ਪੰਜਾਬ ਮੇਰਾ ਪਿੰਡ ਪਟੀਆਂ ਆ ਇਥੋਂ ਦਾ ਜਿਹੜਾ ਮੌਜੂਦਾ ਸਰਪੰਚ ਹੈ ਇਸ ਇਸ ਬੰਦੇ ਦੀ ਵੀ 6 ਮਰਲੇ ਜਿਹੜੀ ਦਾ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਸਰਕਾਰ ਉਹਦੇ ਬਾਰੇ ਬਿਲਕੁਲ ਅਣਗੋਲਾ ਕਰ ਰਹੀ ਹੈ ਇਸ ਸਬੰਧੀ ਆਪਾਂ ਡੀਡੀਪੀਓ ਨੂੰ ਵੀ ਐਪਲੀਕੇਸ਼ਨ ਦੇ ਦਿੱਤੀ ਹੈ ਐਸਡੀਐਮ ਕੋਲ ਵੀ ਕੇਸ ਚੱਲਦਾ ਪਿਆ ਵੀਡੀਓ ਕੋਲ ਵੀ ਕੇਸ ਚੱਲਦਾ ਪਿਆ ਭਗਵਾਨ ਸਤ ਮਾਨ ਦਾ ਪੋਰਟਲ ਹੈ ਜਿਹੜਾ ਸ਼ਿਕਾਇਤ ਦਾ ਕੰਪਲੇਂਟ ਪੋਰਟਲ ਹੈ ਉਹਦੇ ਵੀ ਜੀ ਕੰਪਲੇਂਟ ਚੱਲਦੀ ਪਈ ਹੈ ਦੋ ਇਸ ਬੰਦੇ ਦੀ ਇਹ ਮੌਜੂਦਾ ਸਰਪੰਚਾ ਇਸ ਬੰਦੇ ਦੀ 6 ਮਰਲੇ ਗੜਿਆਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਉਹਦੇ ਤੇ ਨੇ 4 ਦਬਾਰੀ ਕੀਤੀ ਹੈ 4-4 ਫੁੱਟ ਕੰਦ ਕੱਢੀ ਹੈ ਅਸੀਂ ਇਹ ਗਰੀਬ ਲੋਕਾਂ ਦੇ ਇੱਕ ਇੱਕ ਮਰਲਾ ਦੋ ਦੋ ਮਰਲੇ ਜੇ ਪੰਚਾਇਤੀ ਜ਼ਮੀਨ ਮਲਿਅਤ ਹੈ ਉਹਦੇ ਬਾਰੇ ਕਾਨੂੰਨ ਪੀੜਾ ਪੰਚਾ ਚੱਲਦਾ ਤੇ ਆ ਜਿਹੜੀ 6 ਮਰਲੇ ਜ 11 ਫੁੱਟ ਕੰਦ ਕੱਢੀ ਆ ਉਹਦੇ ਬਾਰੇ ਸਰਕਾਰ ਅੰਧੇਖੀ ਕਿਉਂ ਕਰਦੀ ਪਈ ਹੈ ਸਾਡੀ ਮੰਗ ਇਹ ਹੈ ਵੀ ਮੌਜੂਦਾ ਸਰਪੰਚਾ ਇਹ ਇਹਦੀ ਗੜੀ ਕੀਤੀ ਜਾ ਇਹਦੀ ਬਕਾਇਦਾ ਇਹਦੀ ਜਾਂਚ ਕੀਤੀ ਜਾ ਜਿਹੜੇ ਇਸ ਬੰਦੇ ਨਾਲ ਨਜਾਇਜ਼ ਜਿਹੜੀ 6 ਮਰਲੇ ਸਸਪੈਂਡ ਕੀਤਾ ਜਾ ਡੀਜੀਪੀ ਦੇ ਜਜਮੈਂਟ ਵਿੱਚ ਹੀ ਇਹਦਾ ਮਤਲਬ ਜਜਮੈਂਟ ਇਹਦੇ ਤੇ ਦੋਸ਼ੀ ਕਰਾਰ ਹੈ ਡੀਜੀਪੀ ਜੀਡੀਪੀ ਦੇ ਕਰਾਫਰ ਦੀ ਜਜਮੈਂਟ ਵਿੱਚ ਵੀ ਉਹਨਾਂ ਤਿੰਨ ਬੰਦੇ ਵਿੱਚ ਵੀ ਇਹਦਾ ਵੀ ਨਾਮ ਹੀ ਸ਼ਾਮਿਲ ਹੈ ਉਹਦੇ ਵਿੱਚ ਇਨਵੋਲ ਹੈ ਗੱਲ ਕੀ ਹੋਈ ਸਾਡੇ ਨਾਲ ਧੱਕਾ ਹੋਇਆ ਹਾਂ ਸਾਡੇ ਤਿੰਨੇ ਨਗਉ ਮੇਲੀਆਂ ਬਣਾਈਆਂ ਅਸੀਂ ਮਾੜਾ ਰੋਣੇ ਮੱਤ ਬਣਾਏ ਦੇ ਡੰਗਰੇ ਮੱਤ ਉਹ ਆਈ ਗੋਦੋਦੋ ਬਰਲਾ ਹਾਂਜੀ ਤੇ ਉਹ ਹੋਰ 30 ਬੰਦੇ ਦੇ ਨਾਂ ਨੇ ਜਿਨੇ ਘਰ ਇਥੇ ਮੇਲੀਆਂ ਬਣਾਈਆਂ ਹਾਂ ਗੋਇਲ ਪਤਵਰਸ ਦੇ ਨੇ ਸਬਜ਼ੀਆਂ ਬੀਜ ਦੇ ਨੇ ਸਭ ਕੁਝ ਕਰਦੇ ਨੇ ਤੇ ਉਹਨਾਂ ਵਿੱਚੋਂ ਕਿਸੇ ਦੀ ਨਹੀਂ ਉਹਨੇ ਤਾਂ ਹਿੱਸਾ ਦੇ ਤਿੰਨੇ ਘਰ ਦੇ ਟਾਇ ਹਾਂ ਕੀ ਮੰਗ ਕਰਦੇ ਹੋ ਮੰਗੋ ਇਹ ਆਪੇ ਸਾਨੂੰ ਇਨਸਾਫ ਦਿੱਤਾ ਜਾਵੇ ਸਾਨੂੰ ਦੰਗਰਵਾਤਾ ਸਾਰਾ ਬਣਾਣੀ ਤੇ ਤੇ ਬਸ ਲੋਕੋ ਜੋ ਮਰਦੇ ਸਰਕਸ ਫੈਂਟਸਿਸ ਵਾਹ ਕੰਦਰ ਮਰਨਾ ਨਹੀਂ ਹਾਂ ਜੋ ਗੁੜੀ ਕਰਦੇ ਵੀ ਠੱਕਾ ਕਰਦੇ ਵੀ ਨਵੇਂ ਛੇੜਾ ਕਰ ਜਾਈਏ ਨਾ ਮੈਂ ਤਾਂ ਠੱਕਾ ਕਰਦੇ ਵੀ ਆਹੀ ਵੀ ਮਤਲਬ ਇੱਥੇ ਕੰਮ ਕਿਤਾਬ ਰਾਹੀ ਕੰਮ ਨਹੀਂ ਕੀਤਾ ਪਾਰਟੀ ਬਾਈ ਨਾਲ ਵੇਖੋ ਜਬ ਲੱਗੀ ਕਰਦੇ ਨੇ ਜਬ ਜਤਨਾ ਪਾਰਟੀ ਅੱਜ ਇਹ ਆ ਗਈ ਕੱਲ ਹੋ ਕੋਈ ਜਾਵੇ ਕਿ ਜਬਦੇ ਚੋ ਵੀ ਚਲੇਗੀ ਜੋ ਨਾ ਜਾਏ ਨਾ ਜਾਜੋ 10 ਤਰ੍ਹਾਂ ਦਾ 16 ਮਰਲੇ ਥਾਂ ਜਿਹਦੇ ਵਿੱਚ ਤੇ ਉਹ ਲੋਦਾ ਮਗਲੇ ਇੱਕ ਮਗਲਾ ਮਗਲਾ ਆਈਏ ਕਹਿੰਦੇ ਡੰਗਰੇ ਬਣਾ ਕੇ ਨੇ ਸਭ ਕੁਝ ਮਤਲਬ ਇੱਥੇ ਕੱਸ ਦੇਣਾ ਡੰਗਰੇ ਬਸ ਆ ਗੋਇਆ ਕੁਗਾ ਇੱਥੇ ਛੋੜਦੇ ਨੇ ਸਮਝਾ ਫਿਰ ਦਿਵਾਲਾ ਲੈਂਦੇ ਨੇ ਕੀ ਫਿਰ ਠੱਕਾ ਹੀ ਕਰੰਦੀ ਇਹਨਾਂ ਦਾ